ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਦੇ ਦੌਰਾਨ ਹੋਮਗਾਰਡ ਜਵਾਨ ਜਸਪਾਲ ਸਿੰਘ ਪੁੱਤਰ ਦਲੀਪ ਸਿੰਘ ਪਿੰਡ ਮਨਿਆਲਾ ਦੀ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਿਆ, ਜਿਸ ਦੀ ਲਾਸ਼ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਤੇ ਪਰਿਵਾਰ ਦੇ ਵੱਲੋਂ ਮ੍ਰਿਤਕ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਗਈ ਹੈ। ਪਰਿਵਾਰ ਨੇ ਸਰਕਾਰ ਦੇ ਕੋਲੋਂ ਆਰਥਿਕ ਮਦਦ ਦੀ ਵੀ ਅਪੀਲ ਕੀਤੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਸਰਕਾਰ ਨੂੰ ਉਹਨਾਂ ਦੇ ਵੱਲੋਂ ਆਰਥਿਕ ਮਦਦ ਅਤੇ ਸ਼ਹੀਦੀ ਦਾ ਦਰਜਾ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਉੱਥੇ ਹੀ ਐਸਐਮਓ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਡਾਕਟਰ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਕੁੱਲ ਦਸ ਮੁਲਾਜ਼ਮ ਆਏ ਹਨ, ਜਿਨ੍ਹਾਂ ਦੇ ਵਿੱਚ ਇੱਕ ਡੀਐਸਪੀ ਵੀ ਜ਼ਖਮੀ ਹੋਇਆ ਤੇ ਚਾਰ ਮੁਲਾਜ਼ਮਾਂ ਦੇ ਗੋਲੀਆਂ ਲੱਗੀਆਂ ਹਨ, ਜਿਨ੍ਹਾਂ ਦੇ ਵਿੱਚ ਇੱਕ ਹੋਮਗਾਰਡ ਜਵਾਨ ਦੀ ਮੌਤ ਹੋ ਗਈ ਹੈ।
ਇੱਕ ਮੁੱਠਭੇੜ ਹੋਈ ਹੈ, ਤੁਹਾਡੇ ਤੋਂ ਕਿੰਨੇ ਮਰੀਜ਼ ਆਏ ਜ਼ਖਮੀ ਹਾਲਤ 'ਚ?
ਅੱਜ ਸਵੇਰੇ ਤਕਰੀਬਨ ਛੇ ਵਜੇ ਸਾਡੇ ਕੋਲ ਪਹਿਲਾਂ ਛੇ ਮਰੀਜ਼ ਆਏ ਸੀ, ਉਸ ਤੋਂ ਬਾਅਦ ਚਾਰ ਆਏ ਆ। ਛੇਆਂ ਦੇ ਵਿੱਚੋਂ ਜਿਹੜੇ ਚਾਰਾਂ ਨੂੰ ਗਨ ਸ਼ਾਟ ਇੰਜਰੀ ਦੱਸੀ ਸਾਡੇ ਡਾਕਟਰਸ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਡੈਥ ਹੋ ਚੁੱਕੀ ਆ, ਕਿਉਂਕਿ ਡੈਥ ਉੱਥੇ ਔਨ the spot ਹੀ ਹੋ ਗਈ ਸੀਗੀ। ਅਤੇ ਤਿੰਨਾਂ ਨੂੰ ਅਸੀਂ ਇਲਾਜ ਕਰਨ ਉਪਰੰਤ ਸਿਵਲ ਹਸਪੀਟਲ ਕਪੂਰਥਲੇ ਭੇਜ ਦਿੱਤਾ ਹੈ ਫਰਦਰ ਟਰੀਟਮੈਂਟ ਲਈ। ਬਾਕੀ ਜਿਹਨਾਂ ਦੇ ਮਾਈਨਰ ਇੰਜਰੀ ਸੀਗੀਆਂ, ਉਹ ਕੁਛ ਇਲਾਜ ਕਰਾ ਕੇ ਸਾਡੇ ਕੋਲ ਚਲੇ ਗਏ ਆ, ਕੁਛ ਘਰ ਚਲੇ ਗਏ, ਕੁਛ ਦੁਬਾਰਾ ਡਿਊਟੀ 'ਤੇ ਚਲੇ ਗਏ ਜੀ।
ਕੁੱਲ ਜਿਹੜਾ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਸੀ?
ਜਸਪਾਲ ਸਿੰਘ ਸਨ of Dalip Singh, ਪਿੰਡ ਮਨਿਆਲਾ, ਪੋਸਟਡ ਇੱਥੇ ਸੀਗੇ, Punjab ਹੋਮਗਾਰਡ ਦੇ ਜਵਾਨ ਸੀਗੇ।
ਹੁਣ ਕਿੰਨੇ ਦਾਖਲ ਇੱਥੇ ਸਿਵਲ ਹਸਪਤਾਲ 'ਚ?
ਹੁਣ ਸਾਡੇ ਕੋਲ ਜਿਹੜੇ ਤਾਂ ਮੇਨ ਸੀਗੇ, ਉਹ ਤਾਂ ਅਸੀਂ ਕਪੂਰਥਲਾ ਫਰਦਰ ਟਰੀਟਮੈਂਟ ਲਈ ਭੇਜ ਦਿੱਤੇ ਆ। ਬਾਕੀ ਮਾਈਨਰ ਇੰਜਰੀਜ਼ ਵਾਲੇ ਉਹ ਆਪ ਹੀ ਇੱਛੁਕ ਸੀਗੇ ਵੀ ਸਾਡੀ ਮ- ਮਲਮ ਪੱਟੀ ਕਰ ਦਿਓ, ਦਵਾਈ ਦੇ ਦਿਓ ਅਤੇ ਅਸੀਂ ਦੁਬਾਰਾ ਡਿਊਟੀ 'ਤੇ ਜਾਣਾ, ਸ਼ਾਇਦ ਉਹ ਡਿਊਟੀ 'ਤੇ ਚੱਲ ਗਏ।
smz news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਦੇ ਦੌਰਾਨ ਹੋਮਗਾਰਡ ਜਵਾਨ ਜਸਪਾਲ ਸਿੰਘ ਪੁੱਤਰ ਦਲੀਪ ਸਿੰਘ ਪਿੰਡ ਮਨਿਆਲਾ ਦੀ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਿਆ, ਜਿਸ ਦੀ ਲਾਸ਼ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਤੇ ਪਰਿਵਾਰ ਦੇ ਵੱਲੋਂ ਮ੍ਰਿਤਕ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਗਈ ਹੈ। ਪਰਿਵਾਰ ਨੇ ਸਰਕਾਰ ਦੇ ਕੋਲੋਂ ਆਰਥਿਕ ਮਦਦ ਦੀ ਵੀ ਅਪੀਲ ਕੀਤੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਸਰਕਾਰ ਨੂੰ ਉਹਨਾਂ ਦੇ ਵੱਲੋਂ ਆਰਥਿਕ ਮਦਦ ਅਤੇ ਸ਼ਹੀਦੀ ਦਾ ਦਰਜਾ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਉੱਥੇ ਹੀ ਐਸਐਮਓ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਡਾਕਟਰ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਕੁੱਲ ਦਸ ਮੁਲਾਜ਼ਮ ਆਏ ਹਨ, ਜਿਨ੍ਹਾਂ ਦੇ ਵਿੱਚ ਇੱਕ ਡੀਐਸਪੀ ਵੀ ਜ਼ਖਮੀ ਹੋਇਆ ਤੇ ਚਾਰ ਮੁਲਾਜ਼ਮਾਂ ਦੇ ਗੋਲੀਆਂ ਲੱਗੀਆਂ ਹਨ, ਜਿਨ੍ਹਾਂ ਦੇ ਵਿੱਚ ਇੱਕ ਹੋਮਗਾਰਡ ਜਵਾਨ ਦੀ ਮੌਤ ਹੋ ਗਈ ਹੈ।
ਇੱਕ ਮੁੱਠਭੇੜ ਹੋਈ ਹੈ, ਤੁਹਾਡੇ ਤੋਂ ਕਿੰਨੇ ਮਰੀਜ਼ ਆਏ ਜ਼ਖਮੀ ਹਾਲਤ 'ਚ?
ਅੱਜ ਸਵੇਰੇ ਤਕਰੀਬਨ ਛੇ ਵਜੇ ਸਾਡੇ ਕੋਲ ਪਹਿਲਾਂ ਛੇ ਮਰੀਜ਼ ਆਏ ਸੀ, ਉਸ ਤੋਂ ਬਾਅਦ ਚਾਰ ਆਏ ਆ। ਛੇਆਂ ਦੇ ਵਿੱਚੋਂ ਜਿਹੜੇ ਚਾਰਾਂ ਨੂੰ ਗਨ ਸ਼ਾਟ ਇੰਜਰੀ ਦੱਸੀ ਸਾਡੇ ਡਾਕਟਰਸ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਡੈਥ ਹੋ ਚੁੱਕੀ ਆ, ਕਿਉਂਕਿ ਡੈਥ ਉੱਥੇ ਔਨ the spot ਹੀ ਹੋ ਗਈ ਸੀਗੀ ਅਤੇ ਤਿੰਨਾਂ ਨੂੰ ਅਸੀਂ ਇਲਾਜ ਕਰਨ ਉਪਰੰਤ ਸਿਵਲ ਹਸਪੀਟਲ ਕਪੂਰਥਲੇ ਭੇਜ ਦਿੱਤਾ ਹੈ ਫਰਦਰ ਟਰੀਟਮੈਂਟ ਲਈ। ਬਾਕੀ ਜਿਹਨਾਂ ਦੇ ਮਾਈਨਰ ਇੰਜਰੀ ਸੀਗੀਆਂ, ਉਹ ਕੁਛ ਇਲਾਜ ਕਰਾ ਕੇ ਸਾਡੇ ਕੋਲ ਚਲੇ ਗਏ ਆ, ਕੁਛ ਘਰ ਚਲੇ ਗਏ, ਕੁਛ ਦੁਬਾਰਾ ਡਿਊਟੀ 'ਤੇ ਚਲੇ ਗਏ ਜੀ।
ਕੁੱਲ ਜਿਹੜਾ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਸੀ?
ਜਸਪਾਲ ਸਿੰਘ ਸਨ of Dalip Singh, ਪਿੰਡ ਮਨਿਆਲਾ, ਪੋਸਟਡ ਇੱਥੇ ਸੀਗੇ, Punjab ਹੋਮਗਾਰਡ ਦੇ ਜਵਾਨ ਸੀਗੇ।
ਹੁਣ ਕਿੰਨੇ ਦਾਖਲ ਇੱਥੇ ਸਿਵਲ ਹਸਪਤਾਲ 'ਚ?
ਹੁਣ ਸਾਡੇ ਕੋਲ ਜਿਹੜੇ ਤਾਂ ਮੇਨ ਸੀਗੇ, ਉਹ ਤਾਂ ਅਸੀਂ ਕਪੂਰਥਲਾ ਫਰਦਰ ਟਰੀਟਮੈਂਟ ਲਈ ਭੇਜ ਦਿੱਤੇ ਆ। ਬਾਕੀ ਮਾਈਨਰ ਇੰਜਰੀਜ਼ ਵਾਲੇ ਉਹ ਆਪ ਹੀ ਇੱਛੁਕ ਸੀਗੇ ਵੀ ਸਾਡੀ ਮ- ਮਲਮ ਪੱਟੀ ਕਰ ਦਿਓ, ਦਵਾਈ ਦੇ ਦਿਓ ਅਤੇ ਅਸੀਂ ਦੁਬਾਰਾ ਡਿਊਟੀ 'ਤੇ ਜਾਣਾ, ਸ਼ਾਇਦ ਉਹ ਡਿਊਟੀ 'ਤੇ ਚੱਲ ਗਏ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।